ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Raja Warring। ਯਾਰ, ਆ ਰਿਹਾ ਹੁਣ ਮੈਂ ਉੱਚਾ ਦਰ ਬਾਬੇ ਨਾਨਕ ਦਾ ਸਪੋਕਸਮੈਨ ਵਾਲਿਆਂ ਦੇ ਅੱਜ ਪ੍ਰੋਗਰਾਮ ਸੀਗਾ ਐਂਡ ਹੁਣੇ ਹੁਣੇ ਪਤਾ ਲੱਗਿਆ ਕਿ ਪੰਜਾਬ ਨੂੰ ਇੱਕ ਹੋਰ ਨਵਾਂ ਤੋਹਫਾ ਮਿਲ ਰਿਹਾ ਹੈ ਸਰਕਾਰ ਦੇ ਵੱਲੋਂ। ਔਰ ਮੇਰੇ ਕੋਲੇ ਚੀਮਾ ਸਾਹਿਬ, ਜਿਹੜੇ ਕਿ ਖਜ਼ਾਨਾ ਮੰਤਰੀ ਹੈ, ਪੂਰੀ ਮੈਂ ਇੰਟਰਵਿਊ ਸੁਣੀ ਉਹਨਾਂ ਦੀ, ਤੇ ਚੀਮਾ ਸਾਹਿਬ ਜੀ ਨੇ ਕਿਹਾ ਕਿ ਇਸ ਵਾਰੀ GST ਚੋਂ ਸਾਨੂੰ 12.99 ਦਾ ਜਿਹੜਾ ਮੁਨਾਫਾ ਹੋਇਆ ਹੈ, GST ਦੇ ਵਿੱਚ ਵਾਧਾ ਹੋਇਆ ਹੈ 12% 99 ਪੁਆਇੰਟ, ਯਾਨੀ ਕਿ ਸਿੱਧਾ ਸਿੱਧਾ ਸਰਕਾਰ ਦੇ ਖਜ਼ਾਨੇ ਵਿੱਚ 2700 ਕਰੋੜ ਰੁਪਏ ਦਾ ਮੁਨਾਫਾ ਹੋਇਆ ਹੈ। ਸੋ ਹੁਣ ਇਹਨਾਂ ਨੂੰ ਇਹ ਲੱਗਿਆ ਕਿ ਜਿਹੜੇ ਵਪਾਰੀ ਹੈ, ਇਹ ਲੁੱਟਣ ਵੱਲੋਂ ਰਹਿ ਗਏ ਨੇ। ਬੇਸ਼ੱਕ ਇਹਨਾਂ ਨੂੰ ਗੈਂਗਸਟਰ ਲੁੱਟ ਰਹੇ ਨੇ, ਬੇਸ਼ੱਕ ਇਹ ਇੰਸਪੈਕਟਰੀ ਰਾਜ ਦਾ ਸ਼ਿਕਾਰ ਹੋ ਰਹੇ ਨੇ, ਬੇਸ਼ੱਕ ਇਹਨਾਂ ਲੋਕਾਂ ਤੋਂ ਅਸੀਂ ਇਸ ਤਮਾਮ ਜਿਹੜਾ ਪੈਸਾ ਇਕੱਠਾ ਕਰਦੇ ਹਾਂ ਸਰਕਾਰ ਚਲਾਉਣ ਵਾਸਤੇ, ਲੇਕਿਨ ਇਹਨਾਂ ਤੇ ਹੀ ਫਿਰ ਸਾਡਾ ਡੰਡਾ ਚੱਲਦਾ ਹੈ ਸਰਕਾਰਾਂ ਦਾ। ਸੋ ਸਰਕਾਰ ਨੇ ਹੁਣ ਹਦਾਇਤਾਂ ਦੇ ਦਿੱਤੀਆਂ। ਹਦਾਇਤਾਂ ਕੀ ਨੇ, ਮੈਂ ਤਮਾਮ ਪੰਜਾਬ ਦੇ ਵਪਾਰੀਆਂ ਨੂੰ ਦੱਸਣਾ ਚਾਹੁੰਦਾ ਕਿ ETOs, ਜਿਹੜੇ GST ਦੇ ETOs ਨੇ, ਉਹਨਾਂ ਨੂੰ ਹੁਕਮ ਤੇ ਫਰਮਾਨ ਆ ਗਿਆ ਹੈ ਕਿ 4 ਰੇਡਸ ਤੁਸੀਂ ਮਹੀਨੇ ਦੇ ਵਿੱਚ ਕਰੋਗੇ ਵਪਾਰੀਆਂ ਤੇ। ਯਾਨੀ ਕਿ ਅਗਰ 4 ਰੇਡਸ ਹਰ ਮਹੀਨੇ ਇੱਕ ETO ਕਰੇਗਾ ਤਾਂ 250 ETO GST department ਦੇ ਵਿੱਚ ਹੈਗਾ, ਯਾਨੀ ਸੀ 250 ਗੁਣਾ 4, 1000 ਰੇਡ ਤਕਰੀਬਨ GST ਦੀ ਹਰ ਮਹੀਨੇ ਪੰਜਾਬ ਦੇ ਵਿੱਚ ਹੋਏਗੀ। ਯਾਨੀ ਕਿ ਕੀ ਹੋਏਗਾ ਵਪਾਰੀਆਂ ਦਾ, ਰੱਬ ਜਾਣਦਾ। ਅੱਗੇ ਹੀ ਵਪਾਰੀ ਮਰਿਆ ਪਿਆ ਹੈ ਔਰ ਆਉਣ ਵਾਲੇ ਦਿਨਾਂ 'ਚ ਕੀ ਹੋਣ ਵਾਲਾ ਹੈ, ਇਹ ਰੱਬ ਜਾਣਦਾ ਹੈ। ਸੋ ਅਗਰ ਸਾਲ ਦੇ ਵਿੱਚ ਇਹਨਾਂ ਨੇ 1200, 1200 ਕਿਉਂ, ਅਗਰ 1000 ਰੇਡ ਹੋਈ ਤਾਂ 12,000 ਰੇਡਸ ਇਹ ਸਾਲ ਦੇ ਵਿੱਚ ਮਾਰਨਗੇ।
ਇੱਕ ਹੋਰ ਹੁਕਮ ਜਾਰੀ ਕੀਤਾ ਹੈ ਕਿ ਰੇਡ ਨਹੀਂ ਮਾਰਨੀ ਕੱਲੀ, ਮਿਨੀਮਮ ਘੱਟੋ ਘੱਟ 8 ਲੱਖ ਰੁਪਇਆ ਜੁਰਮਾਨਾ ਕਰਨਾ ਹੈ। ਇਹ ਫਰਮਾਨ ਜਾਰੀ ਕੀਤੇ ਹਨ। ਇਹ ਫਾਈਨਾਂਸ ਮਿਨਿਸਟਰੀ ਦੇ ਵੱਲੋਂ ਫਰਮਾਨ ਜਾਰੀ ਹੈ ਤੇ ਸਰਕਾਰ ਤੁਹਾਨੂੰ ਲੁੱਟਣ ਦਾ ਪ੍ਰਬੰਧ ਬਣਾ ਰਹੀ ਹੈ। ਯਾਨੀ ਕਿ 12,000 ਕਰੋੜ, 12,000 ਰੇਡ ਸਾਲ ਦੇ ਵਿੱਚ ਤੇ 8 ਲੱਖ ਰੁਪਇਆ ਮਿਨੀਮਮ ਇੱਕ ਰੇਡ ਦਾ ਤੁਹਾਨੂੰ ਪਾਉਣਾ ਹੈ। ਜੇ 8 ਲੱਖ ਮਿਨੀਮਮ ਇੱਕ ਰੇਡ ਦਾ ਪਾਇਆ ਤੇ ਜੇ ਉਹਨੂੰ ਗੁਣਾ ਤੁਸੀਂ ਕਰੋਗੇ 360 ਨਾਲ, 365 ਨਾਲ, ਤਾਂ ਤਕਰੀਬਨ ਤਕਰੀਬਨ 960 ਕਰੋੜ ਰੁਪਇਆ ਬਣ ਜਾਏਗਾ। ਸੋ ਇਸ ਮੁਤਾਬਕ ਸਰਕਾਰ ਤੁਹਾਨੂੰ ਲੁੱਟਣ ਦੇ ਵਿੱਚ ਤਿਆਰ ਹੈ ਔਰ ਵਪਾਰੀ ਮੇਰੇ ਵੀਰੋ, ਤਿਆਰ ਹੋ ਜਾਓ। ਸੋ ਇਹਨਾਂ ਲੋਕਾਂ ਨੇ ਮਨ ਬਣਾ ਲਿਆ, ਕਿਉਂਕਿ ਹੁਣ ਪੰਜਾਬ ਨੇ ਇਲੈਕਸ਼ਨ ਮੋਡ 'ਚ ਵੀ ਆਉਣਾ ਹੈ। ਪੰਜਾਬ ਦੇ ਸਿਰ ਬਹੁਤ ਸਾਰਾ ਕਰਜ਼ਾ ਹੋ ਗਿਆ ਹੈ, 4 ਲੱਖ ਕੁਝ ਹਜ਼ਾਰ ਦਾ ਕਰੋੜ ਦਾ ਜਿਹੜਾ ਪੰਜਾਬ ਸਿਰ ਕਰਜ਼ਾ ਹੈ ਔਰ ਹਜੇ 1000 ਰੁਪਇਆ ਵੀ ਦੇਣਾ, ਜਿਹਦੇ ਵਾਸਤੇ 1200 ਰੁਪਇਆ, 1200 ਕਰੋੜ ਰੁਪਇਆ ਸਾਲ ਦਾ ਚਾਹੀਦਾ ਹੈ। ਸੋ ਜਾਣੀ GST ਵਾਲਿਆਂ ਤੋਂ ਲੈ ਕੇ 1000 ਰੁਪਇਆ ਦੇਣ ਦੀ ਤਿਆਰੀ ਹੋ ਸਕਦਾ ਕਰ ਰਹੀ ਹੋਵੇ ਜਾਂ ਆਪਣੇ ਖਰਚੇ ਕਰਨ ਦੀ ਤਿਆਰੀ ਕਰ ਰਹੀ ਹੋਵੇ ਸਰਕਾਰ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਤੇ ਤਮਾਮ ਵਪਾਰੀ ਭਰਾ ਇਕੱਠੇ ਹੋ ਔਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਸਰਕਾਰ ਚਲਾਉਂਦੇ ਲੋਕ ਨੇ ਔਰ ਜਿਨ੍ਹਾਂ ਕਰਕੇ ਸਾਡਾ ਪੰਜਾਬ ਚੱਲਦਾ ਹੈ, ਕਿਰਪਾ ਕਰਕੇ ਉਹਨਾਂ ਨੂੰ ਲੁੱਟਣ ਦੀ ਤਿਆਰੀ ਨਾ ਸਮਝੋ। ਉਹਨਾਂ ਦੇ ਬੱਚਿਆਂ ਦੀ ਰੋਜੀ ਰੋਟੀ ਖੋਹਣ ਦਾ ਜਿਹੜੇ ਤੁਹਾਡਾ ਮੂਡ ਬਣਾਇਆ ਹੈ, ਇਹਦੇ ਤੇ ਜ਼ਰਾ ਗੌਰ ਫਰਮਾਓ। ਜਿੱਦੇ ਪੰਜਾਬ ਦਾ ਵਪਾਰੀ ਨਾ ਰਿਹਾ ਤੇ ਉਹਦੇ ਪੰਜਾਬ ਖਤਮ ਹੋ ਜਾਏਗਾ। ਇਹ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ। ਪੰਜਾਬ ਦੀ ਆਲਰੇਡੀ ਜਿਹੜੀ ਇੰਡਸਟਰੀ ਹੈ, ਉਹ ਪੰਜਾਬ ਤੋਂ ਬਾਹਰ ਜਾ ਰਹੀ ਹੈ। ਆਲਰੇਡੀ ਕੋਈ ਵਿਅਕਤੀ, ਕੋਈ ਸੁਖਾਵਾਂ ਮਾਹੌਲ ਨਹੀਂ ਹੈ, ਇੰਡਸਟਰੀ ਲਾਉਣਾ ਨਹੀਂ ਚਾਹੁੰਦਾ ਪੰਜਾਬ ਦੇ ਅੰਦਰ। ਸੋ ਅਗਰ ਇਸੇ ਤਰ੍ਹਾਂ ਟੈਕਸ ਟੈਰੋਰਿਜ਼ਮ ਵੱਧਦਾ ਗਿਆ ਵਪਾਰੀਆਂ ਤੇ, ਤਾਂ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਹੋ ਜਾਏਗਾ। ਆਸ ਕਰਦਾ ਕਿ ਜਿਹੜੇ ਹੁਕਮ ਸਰਕਾਰ ਨੇ ਦਿੱਤੇ ਹੈ, ਇਹਨਾਂ ਨੂੰ ਉਹ ਵਾਪਸ ਲੈਣ ਤੇ ਬਾਰੇ ਵਿਚਾਰ ਕਰਨਗੇ। ਧੰਨਵਾਦ।